ਸਰ, ਕੀ ਫਰੋਤੀ ਵਾਲਾ ਕੀ ਮਾਮਲਾ ਹੈਗਾ ਜੀ?
ਮਾਨਯੋਗ ਸੀਐਮ ਪੰਜਾਬ ਅਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਜੁਰਮ ਦੇ ਖਿਲਾਫ ਇੱਕ ਜਿਹੜੀ ਸਖਤ ਲੜਾਈ ਦੀ ਸ਼ੁਰੂਆਤ ਜਿਹੜੀ ਕੀਤੀ ਗਈ ਹੈ, ਉਹਦੀ ਲੜੀ ਦੇ ਵਿੱਚ ਹੀ ਤਰਨਤਾਰਨ ਪੁਲਿਸ ਨੂੰ ਅੱਜ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ, ਜਿਹਦੇ ਵਿੱਚ ਇੱਕ ਗੁੱਟ ਹੈਗਾ ਹੈ ਜਿਹੜਾ ਕਿ ਤਰਨਤਾਰਨ ਸ਼ਹਿਰ ਦੇ ਵਿੱਚ ਕਾਫੀ ਲੋਕਾਂ ਤੋਂ ਜਿਹੜਾ ਫਿਰੌਤੀਆਂ ਮੰਗਦਾ ਸੀ, ਉਹ ਅਸੀਂ ਜਿਹੜਾ ਬਸਟ ਕੀਤਾ ਹੈਗਾ। ਕੱਲ੍ਹ ਨੂੰ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਇੱਕ ਜਿਹੜੇ ਕੰਪਲੇਨੈਂਟ ਹੈਗੇ ਆ, ਉਹਨਾਂ ਨੂੰ ਇੱਕ ਐਕਸਟੋਰਸ਼ਨ ਕਾਲ ਆਈ ਸੀ ਇੱਕ ਵਰਚੁਅਲ ਨੰਬਰ ਤੋਂ, ਜਿਹਦੇ ਵਿੱਚ ਕਾਲਰ ਨੇ ਉਹਨਾਂ ਤੋਂ 10 ਲੱਖ ਰੁਪਏ ਦੀ ਜਿਹੜੀ ਫਿਰੌਤੀ ਮੰਗੀ ਸੀ। ਇਮੀਡੀਏਟਲੀ ਇੱਥੇ ਕਾਰਵਾਈ ਕਰਦੇ ਹੋਏ ਤਰਨਤਾਰਨ ਪੁਲਿਸ ਨੇ ਪਰਚਾ ਦਰਜ ਕੀਤਾ ਹੈਗਾ। ਵਰਚੁਅਲ ਨੰਬਰ ਦੀ ਜਿਹੜੀ ਡੂੰਘਾਈ ਨਾਲ ਜਿਹੜੀ ਟੈਕਨੀਕਲ ਐਨਾਲਿਸਿਸ ਕਰਦੇ ਹੋਏ ਤੇ ਹਿਊਮਨ ਇੰਟੈਲੀਜੈਂਸ ਨਾਲ ਕਾਫੀ ਡੂੰਘਾਈ 'ਚ ਤਫਤੀਸ਼ ਕੀਤੀ ਗਈ ਹੈ। ਜ਼ੀਰੋ ਡਾਊਨ ਕਰਕੇ ਜਿਹੜਾ ਅਸਲ ਦੋਸ਼ੀ ਅਸੀਂ ਟਰੇਸ ਕਰ ਲਏ ਹੈਗੇ ਆ। ਜਿਹੜਾ ਮੇਨ ਦੋਸ਼ੀ ਹੈਗਾ ਹੈ, ਦੋ ਦੋਸ਼ੀ ਹੈਗੇ ਆ। ਪਹਿਲਾ ਦੋਸ਼ੀ ਹੈਗਾ ਬਿੱਲੂ ਪੁੱਤਰ ਬਲਦੇਵ ਸਿੰਘ, ਸੱਚਖੰਡ ਰੋਡ ਤਰਨਤਾਰਨ ਦਾ ਰਹਿਣ ਵਾਲਾ ਹੈਗਾ ਹੈ। ਤੇ ਦੂਜਾ ਜਿਹੜਾ ਦੋਸ਼ੀ ਹੈਗਾ ਉਹ ਜੂਵੈਨਾਈਲ ਹੈਗਾ, child in conflict with law। ਤੇ ਦੋਵੇਂ ਜਿਹੜੇ ਅਸੀਂ ਐਪਰੀਹੈਂਡ ਵੀ ਕਰ ਲਏ ਹੈਗੇ ਆ। ਇਹਨਾਂ ਕੋਲੋਂ ਜਿਹੜਾ ਮਲਟੀਪਲ ਫੋਨਸ, ਜਿਹੜੇ ਤਿੰਨ ਫੋਨਸ ਰਿਕਵਰ ਹੋਏ ਹੈ, ਇਹਦੇ ਵਿੱਚ ਇਹ ਜਿਹੜਾ ਰੈਗੂਲਰ ਨੰਬਰ ਵੀ ਯੂਜ਼ ਕਰਦੇ ਸੀ ਤੇ ਵਰਚੁਅਲ ਨੰਬਰਸ ਵੀ ਯੂਜ਼ ਕਰਦੇ ਸੀਗੇ, ਤੇ ਉਹ ਸਾਰੀ ਜਿਹੜੀ ਡਿਟੇਲ ਹੈਗੀ ਹੈ, ਜਿਹੜੇ ਫੋਨ ਤੋਂ ਕਾਲ ਹੋਈ ਹੈ, ਸਾਰਾ ਜਿਹੜਾ ਰਿਕਵਰ ਹੋਇਆ ਹੈਗਾ। ਜਿਹੜਾ ਬਿੱਲੂ ਹੈਗਾ ਉਹ ਇੱਕ ਨਾਈ ਦਾ ਕੰਮ ਕਰਦਾ ਸੀਗਾ, ਤਾਂ ਜਿਹੜਾ ਜੂਵੈਨਾਈਲ ਹੈਗਾ ਉਹ ਇੱਕ ਮੋਬਾਈਲ ਸ਼ਾਪ ਤੇ ਕੰਮ ਕਰਦਾ ਸੀਗਾ। ਸਾਨੂੰ ਤਫਤੀਸ਼ ਦੇ ਦੌਰਾਨ ਦੋ ਵਰਚੁਅਲ ਨੰਬਰ ਮਿਲੇ ਹੈ ਜਿਨ੍ਹਾਂ ਤੋਂ ਇਹਨਾਂ ਨੇ ਹੋ ਸਕਦਾ ਹੈ ਕਾਲਾਂ ਕੀਤੀਆਂ ਹੋਣ। ਇੱਕ ਨੰਬਰ ਹੈ 90415 63026, ਇੱਕ ਇਹ ਵਰਚੁਅਲ ਨੰਬਰ ਸੀਗਾ। ਦੂਜਾ ਨੰਬਰ ਹੈ +60109 074649। ਇਹ ਦੋ ਵਰਚੁਅਲ ਨੰਬਰਸ ਹੈਗੇ ਆ। ਮੈਂ ਸਾਰੇ ਤਰਨਤਾਰਨ ਵਾਸੀਆਂ ਨੂੰ ਅਪੀਲ ਕਰਾਂਗਾ ਕਿ ਜੇ ਤੁਹਾਨੂੰ ਇਸ ਨੰਬਰ ਤੋਂ ਕਦੇ ਵੀ ਕਿਸੇ ਨੂੰ ਕਾਲ ਆਈ ਹੈਗੀ ਹੈ, ਕਾਈਂਡਲੀ ਤੁਸੀਂ ਆਪਣੇ ਨੀਅਰੈਸਟ ਜਿਹੜੇ ਪੁਲਿਸ ਸਟੇਸ਼ਨ ਹੈ ਉਹਨਾਂ ਨੂੰ ਅਪਰੋਚ ਕਰੋ। ਉਹਦੀ ਵੀ ਅਸੀਂ ਡੂੰਘਾਈ ਨਾਲ ਜਿਹੜੀ ਤਫਤੀਸ਼ ਕਰਾਂਗੇ ਤੇ ਜਿਹੜੇ ਦੋਸ਼ੀ ਹੈਗੇ ਆ ਉਹਨੂੰ ਅਸੀਂ ਸਜ਼ਾ ਕਰਾਵਾਂਗੇ।
ਸਰ, ਗੈਂਗ, ਹਾਂ, ਕੋਈ ਗਰੁੱਪ ਬਣਾਇਆ ਸੀ ਉਹ?
ਸਰ, ਇਹਨਾਂ ਨੇ ਕਿਸੇ ਗੈਂਗਸਟਰ ਕੋਲ ਨਾ ਕੋਈ ਹੈਗਾ ਕੋਈ?
ਬਿਲਕੁਲ, ਇਹਦੇ ਤੋਂ ਅਸੀਂ ਜਿਹੜਾ ਨਾਂ ਨਹੀਂ ਕਰ ਸਕਦੇ ਹੈਗੇ ਕਿਉਂਕਿ ਹਜੇ ਤਫਤੀਸ਼ ਬੜੀ ਹੀ ਇਨੀਸ਼ੀਅਲ ਸਟੇਜ ਤੇ ਹੈਗੀ ਹੈ। ਡਿਟੇਲ 'ਚ ਇਹਨਾਂ ਦਾ ਮੋਬਾਈਲ ਫੋਰੈਂਸਿਕਸ ਕਰਾਇਆ ਜਾਊਗਾ, ਡਿਟੇਲ 'ਚ ਪੁੱਛਗਿੱਛ ਕੀਤੀ ਜਾਊਗੀ, ਉਹਦੇ ਬਾਅਦ ਅਸੀਂ ਤੁਹਾਨੂੰ ਡਿਟੇਲ 'ਚ ਦੱਸਾਂਗੇ।
ਕੋਈ ਮਾਮਲਾ ਦਰਜ ਹੈਗਾ ਬਿੱਲੂ ਤੇ ਪਹਿਲਾਂ ਕੋਈ ਆਲਰੇਡੀ?
ਗਰੁੱਪ ਹੋਰ ਕਿਸੇ ਹੈਂ, ਉਹ ਵੀ ਕਰਾ ਦੇ ਨਾਲ ਹੀ ਬਾਈਟ।
ਇੱਕ ਮਿੰਟ ਯਾਰ ਕਰੀ।
ਬਿੱਲੂ ਤੇ।